ਮਿੰਟ ਭਾਜੀ, ਇੱਕ ਮਿੰਟ ਸਰ, ਇੱਕ ਮਿੰਟ, ਮਾਈਕ ਲਾ ਲੈ। ਓ ਇੱਦਾਂ ਹੀ ਕਰ ਲੈ ਯਾਰ, ਇੱਦਾਂ ਹੀ ਕਰ ਲੈ ਯਾਰ, ਇੱਦਾਂ ਹੀ ਕਰ ਲੈ।
ਓ ਇੱਦਾਂ ਹੀ ਬੋਲ ਦੋ, ਬੋਲ ਦੋ।
ਕਰੋ ਸਰ। ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਮੇਰੇ ਲੀਡਰ ਅਮਿਤ ਸ਼ਾਹ ਜੀ ਤੇ ਸਾਡੇ ਰੇਲਵੇ ਦੇ ਮੰਤਰੀ ਅਸ਼ਵਨੀ ਵੈਸ਼ਨਵ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ ਜੀ, ਬੀਬੀ ਜੈਇੰਦਰ ਜੀ ਤੇ ਸਾਡੇ ਖਾਸ ਤੌਰ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ, ਜਿੰਦਾਬਾਦ। ਤੇ ਸਾਡੇ ਬੌਬੀ ਧਾਰੀਵਾਲ ਸਾਹਿਬ ਤੇ ਸਾਰੇ ਮੰਚ ਤੇ ਕੱਲੀ ਕੱਲੀ ਸਾਡੇ ਰਜੇਸ਼ ਅਤਰੀ ਜੀ, ਸਾਡੇ ਮੈਂਬਰ ਪਾਰਲੀਮੈਂਟ ਸਾਡੇ ਧਰਮਵੀਰ ਗਾਂਧੀ ਸਾਹਿਬ।
ਓ ਯਾਰ।
ਤੇ ਮੈਂ ਇਹ ਕੋਈ ਵੀ ਪਾਰਟੀ ਦਾ ਕਿਸੇ ਚੀਜ਼ 'ਚ ਕੋਈ ਮਤਭੇਦ ਨਹੀਂ, ਇਹ ਸਾਰਿਆਂ ਦਾ ਇਹ ਇੱਕ ਸਰਕਾਰੀ ਪ੍ਰੋਗਰਾਮ ਆ। ਇਹ 'ਚ ਸਾਰਿਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਬਹੁਤ, ਜੇ ਕਿਸੇ ਨੇ ਟ੍ਰੇਨ 'ਚ ਜਾਣਾ ਤਾਂ ਚਲੇ ਜਾਓ।
ਸਰ, ਵਾਪਸ ਨਹੀਂ ਆਣੀ ਜੀ।
ਉਹ ਦਿੱਲੀ ਜਾਏਗੀ ਜੀ, ਦਿੱਲੀ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤਾਂ ਮਿਸ ਕਰ ਰਿਹਾ ਤੁਹਾਨੂੰ ਬਹੁਤ। ਮੈਂ ਕਿਹਾ ਤੁਹਾਨੂੰ ਮਿਸ ਕਰ ਰਹੇ ਹਾਂ ਬਹੁਤ। ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ, ਵਧਾਈ।
ਦੇਖ ਸਕਦੇ ਹੋ ਬੀਬਾ ਜੈਇੰਦਰ ਕੌਰ, ਉਹ ਵੀ ਫੋਨ ਦੇ ਉੱਪਰ ਮੌਜੂਦ ਨੇ ਲਾਈਵ। ਰਵਨੀਤ ਸਿੰਘ ਬਿੱਟੂ।
ਇਲੈਕਸ਼ਨ, ਮੈਂ ਵੀ ਉੱਥੋਂ ਆਇਆ, ਉੱਥੇ ਹੀ ਚੱਲਿਆ ਹੁਣ।
ਬਿਲਕੁਲ ਬਿੱਟੂ।
ਇਲੈਕਸ਼ਨ ਬਹੁਤ ਇੰਪੋਰਟੈਂਟ ਆ। ਸਾਰਿਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਦਿੰਦਾ।
ਬਿੱਟੂ ਜੀ, ਅੱਜ ਜਿਹੜੀ, ਇੱਕ ਮਿੰਟ ਜੀ।
ਆਜੋ ਪ੍ਰਧਾਨ ਜੀ।
ਆ ਚੈੱਕ ਕਰੋ ਜੀ ਇੱਧਰ ਜੀ। ਓਕੇ ਜੀ।
ਵੀਰ ਜੀ, ਅੱਗੇ ਨਾ ਆਇਓ, ਅੱਗੇ ਨਾ ਆਇਓ।
ਲੋ ਸਰ, ਲੋ ਜੀ।
ਹਾਂ।
ਅਤੁਲ ਅੰਕਲ, ਅੱਗੇ ਆ ਜਾਓ। ਅਤੁਲ ਅੰਕਲ, ਅੱਗੇ ਆ ਜਾਓ।
ਝੰਡੇ ਚੱਕ ਲਓ ਬਾਈ, ਝੰਡੇ ਚੱਕ ਲਓ ਪਿੱਛੇ।
ਨਾਲ ਖੜਾ ਹੋ।
ਨਹੀਂ, ਨਹੀਂ, ਆਪਾਂ ਨਹੀਂ।
ਇੱਧਰ ਨੂੰ ਹੋ ਜਾਓ ਜੀ, ਪਿੱਛੇ ਨੂੰ, ਪਿੱਛੇ ਨੂੰ ਹੋ ਜਾਓ। ਅੱਜ ਦੇ ਦਿਹਾੜੇ ਤੇ ਕੀ ਕਹਿਣਾ ਚਾਹੁੰਦੇ ਆ, ਕੀ ਵਿਸ਼ੇਸ਼ਤਾਵਾਂ ਨੇ ਔਰ ਮੋਦੀ ਸਾਹਿਬ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਸਰ?
ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਇਲਾਕਾ ਵਾਸੀਆਂ ਨੂੰ ਦਿਲੋਂ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਸਫ਼ਰ ਸ਼ੁਰੂ ਹੋਇਆ 2001 ਵਿੱਚ, ਜਦੋਂ ਪਹਿਲੀ ਵਾਰ ਕਾਰਗਿਲ ਵਾਰ ਤੋਂ ਬਾਅਦ ਮੈਂਨੇ 4 ਪੇਜ ਦਾ ਇੱਕ ਮੈਮੋਰੈਂਡਮ DRM Ambala ਨੂੰ ਸੌਂਪਿਆ ਕਿ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਫੋਰ ਲੇਨ ਰੋਡ ਤੇ ਡਬਲ ਟਰੈਕ ਤੋਂ ਬਿਨਾਂ ਸਰੇਗਾ ਨਹੀਂ, ਕਿਉਂਕਿ ਨਾਭਾ ਪਟਿਆਲਾ ਸੈਕਿੰਡ ਲਾਈਨ ਆਫ ਡਿਫੈਂਸ ਹੈ ਤੇ ਚੰਡੀ ਮੰਦਰ ਹੈੱਡਕੁਆਰਟਰ ਸ਼ਿਫਟ ਹੋ ਗਏ ਸੀ ਸ਼ਿਮਲਾ ਤੋਂ।
ਉਦੋਂ ਤੋਂ ਚੱਲਿਆ ਇਹ ਸਫ਼ਰ ਅੱਜ ਇਹ ਪ੍ਰਵਾਨ ਚੜ੍ਹਿਆ ਹੈ। ਉਹਦੇ ਨਾਲ ਕੀ ਹੋਇਆ, 2001 ਵਿੱਚ ਵਾਜਪਾਈ ਸਰਕਾਰ ਨੇ 1500 ਕਰੋੜ ਰੁਪਈਆ ਡਬਲ ਟਰੈਕ ਕਰਨ ਲਈ ਸੈਂਕਸ਼ਨ ਕੀਤਾ, ਜਿਹੜਾ ਇਹ ਹੌਲੀ ਹੌਲੀ ਚੱਲਦਾ ਹੋਇਆ ਇਹ ਸਫ਼ਰ ਅੱਜ ਆਪਣੇ ਮੁਕਾਮ ਤੱਕ ਪਹੁੰਚਿਆ ਹੈ। ਮੈਂ ਅੱਜ ਬਹੁਤ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਡਿਟੇਲ ਗੱਲਾਂ ਕਦੀ ਫਿਰ ਕਰਾਂਗੇ। ਮੈਂ ਸਾਰਿਆਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ, ਪਟਿਆਲਾ ਵਾਸੀਆਂ ਨੂੰ, ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੇ ਬੰਦਿਆਂ ਨੇ ਯੋਗਦਾਨ ਦਿੱਤਾ ਤੇ ਸਫ਼ਰ ਚੱਲਦਾ ਰਿਹਾ, ਇਸ ਕਰਕੇ ਸਭ ਨੂੰ ਬਹੁਤ ਬਹੁਤ ਦਿਲੋਂ ਵਧਾਈ।
ਅੱਜ ਟ੍ਰਾਇਲ ਦਿਵਸ ਆ ਕਿ ਕੰਟੀਨਿਊ ਚੱਲੂਗੀ?
ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਇੱਕ ਬੇਨਤੀ ਕਰੂੰਗਾ ਕਿ ਆਉਣ ਵਾਲੇ ਸਮੇਂ ਵਿੱਚ ਇਸ ਟ੍ਰੇਨ ਦਾ ਭਰਪੂਰ ਲਾਭ ਉਠਾਉਣ, ਇਹਦੇ ਵਿੱਚ ਸਫ਼ਰ ਕਰਨ, ਤਾਂ ਜੋ ਸਾਨੂੰ ਇੱਕ ਤੋਂ ਵੱਧ ਟ੍ਰੇਨਾਂ ਇਸ ਟਰੈਕ ਤੇ ਲੰਬੀ ਦੂਰੀ ਦੀਆਂ ਤੇ ਮੇਲ ਟ੍ਰੇਨ ਜਾਂ ਫਾਸਟ ਟ੍ਰੇਨਸ ਸਾਨੂੰ ਮਿਲਣਗੀਆਂ। ਤੇ ਸਾਥ ਨਾਲ ਹੀ ਮੈਂ ਤੁਹਾਡੇ ਇਸ ਚੈਨਲ ਦੇ ਥਰੂ ਬੇਨਤੀ ਕਰੂੰਗਾ ਕਿ ਸਰਹੰਦ ਤੋਂ ਲੈ ਕੇ ਖਨੌਰੀ ਤੱਕ ਟਰੈਕ ਪਾਇਆ ਜਾਵੇ, ਤਾਂ ਕਿ ਸਾਡਾ ਇਹ ਸਾਰਾ ਇਲਾਕਾ ਰੇਲਵੇ ਨਾਲ ਕਨੈਕਟ ਹੋ ਸਕੇ। ਤਾਂ ਹੀ ਇਸ ਇਲਾਕੇ ਦਾ ਆਉਣ ਵਾਲੇ ਦਿਨਾਂ ਵਿੱਚ ਬਹੁਤ ਜ਼ਿਆਦਾ ਤਰੱਕੀ ਹੋਏਗੀ, ਸੁਧਾਰ ਹੋਏਗਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।